ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਗੁਰਪ੍ਰੀਤ ਆ, ਪਿੰਡ ਝੋਲਡਾ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਅਠਾਨਵੇਂ ਅੱਠ ਤਿਰਾਸੀ ਸੋਲਾਂ ਇੱਕ ਛਿਆਲੀ।
ਅਠਾਨਵੇਂ ਅੱਠ ਤਿਰਾਸੀ ਸੋਲਾਂ ਇੱਕ ਸੌ ਛਿਆਲੀ।
ਸੋਲਾਂ ਇੱਕ ਸੌ ਛਿਆਲੀ। ਹਾਂਜੀ
ਜਿਹੜੇ ਆਪਾਂ ਇਹ ਬੈੜ ਦੇਖੀ ਜਾਂਦੇ ਜੀ ਆਪਣੀ ਸਿੰਗਾਲੀ ਹਨਾ, ਕਿਹੜਾ ਸੂਆ ਸੂਈ ਹੈ ਜੀ?
ਹਾਂਜੀ ਹਾਂਜੀ। ਇਹ ਦੂਜੇ ਸੂਏ ਆ ਜੀ।
ਦੂਜੇ ਸੂਏ। ਕਦੋਂ ਕੁ ਸੂਈ ਹੈ ਇਹ?
ਇਹ ਰਾਹ ਸੂਈ ਆ ਵੀਰੇ।
ਠੀਕ ਹੈ ਜੀ। ਇਹ ਬੱਠਲ ਚ ਪਈ ਹੈ ਹਨਾ।
ਆ ਜੇਰ ਪੈ ਗਈ ਆ ਦੇ ਡਾਨਾ ਦਿਖਾ ਦਿਓ। ਹਾਂਜੀ ਹਾਂਜੀ।
ਬੱਚਾ ਇਹਨੇ ਕੀ ਦੇਤਾ?
ਬੱਚਾ ਬੱਸਾ ਜੀ, ਬੱਸੀ।
ਬੱਚਾ ਆ ਗਿਆ ਮਗਰ।
ਹਾਂਜੀ ਹਾਂਜੀ।
ਤੇ ਪਿਛਲੇ ਸਾਲ ਆਪਾਂ ਦੁੱਧ ਕਿੰਨਾ ਕੁ ਚੋਇਆ ਇਹਦਾ ਜੀ?
ਪਿਛਲੇ ਸਾਲ ਵੀਰੇ ਮੰਨ ਕੇ ਚੱਲ ਇੱਕੀ ਬਾਈ ਤੇ ਚੱਲਦੀ ਰਹੀ ਆ।
ਕਹਿੰਦਾ ਭਾ ਵੀਹ ਕਿਲੋ ਦੁੱਧ ਆਪਾਂ ਝੋਲਿਆ ਇਹਦਾ।
ਹਾਂ, ਆਰਾਮ ਨਾਲ, ਆਰਾਮ ਨਾਲ ਜੀ, ਨਾਰਮਲ ਖੁਰਾਕ ਤੇ ਵੀਰੇ।
ਅੱਜ ਸਵੇਰੇ ਦੁੱਧ ਕਿੰਨਾ ਕੁ ਚੋਇਆ ਬੋਲਾ ਇਹਦਾ?
ਸਵੇਰੇ ਸੀ ਪੰਜ ਦੇ ਗੇੜ ਤੇ ਇਹਨੂੰ ਚੰਗਾ ਕੇ ਚੋਇਆ ਵੀਰੇ।
ਠੀਕ ਹੈ, ਬੱਚਾ ਰਜਾ ਕੇ ਪੰਜ ਕਿਲੋ ਦੁੱਧ ਚੋਲਿਆ।
ਹਾਂਜੀ ਹਾਂ, ਚੋਲਿਆ ਵੀਰੇ।
ਅੰਦਾਜ਼ਾ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਵੀ ਕਿੰਨਾ ਕੁ ਪਾ ਦੂ ਹਾਈਐਸਟ ਇਹ?
ਮੈਨੂੰ ਜਾਣੀ ਕਿ ਜੇ ਸੇਵਾ ਵਧੀਆ ਕੀਤੀ, ਜਾਣੀ ਕਿ ਪੱਚੀ ਪੁੱਚੀ ਦੇ ਗੇੜ ਤੇ ਪਹੁੰਚੂ ਨਾ, ਮੈਂ ਕਹਿੰਦਾ ਹੀ ਗਾਰੰਟੀ ਆ।
ਬਾਈ ਕਿਲੋ ਮੰਨ ਕੇ ਦੁੱਧ ਲੈ ਸਕਦਾ ਬੰਦਾ? ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਆਪਾਂ ਨਾਰਮਲ ਹੀ ਆ ਬਾਈ, ਜੇ ਦੇਣ ਲੈਣ ਵਾਲੀ ਆ ਚੱਲ ਸਿੰਗਾਂ ਦਾ ਕਰਕੇ ਆ, ਨਹੀਂ ਤਾਂ ਆਪਾਂ ਜ਼ਿਆਦਾ ਸੀ, ਲੱਖ ਦੀ ਬੈਠ ਸੀ, ਆਪਾਂ ਸੱਤਰ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਜੇ ਜਾਂ ਵੀਰ ਆਇਆ।
ਠੀਕ ਹੈ, ਮਾਨ ਤਾਨ ਹੋ ਜਾਊਗਾ ਵਿੱਚੋਂ। ਧੋਰੀ ਬਾਹਰ ਲਿਆਉਣ। ਸੋ ਵੀਰੇ, ਸੱਤਰ ਹਜ਼ਾਰ ਰੁਪਿਆ ਵੱਛੀ ਦੀ ਕੀਮਤ ਆ।
ਆਇਆ ਆਇਆ।
ਕੱਲੇ ਸਿੰਗ ਆ ਤੇ ਪਰ ਠੰਡੀ ਸੀਲ ਆ ਜਮਾ, ਕੋਈ ਚੱਕਰ ਨਹੀਂ। ਸਿੰਗ ਭਾਵੇਂ ਢੂਹੀ ਨਾਲ ਘਸਾਈ ਫਿਰੋ। ਤੇ ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ, ਤੇ ਥੋੜੀ ਥੋੜੀ ਸਵੈਲਿੰਗ ਜ਼ਰੂਰ ਹੈਗੀ ਆ। ਦੂਜਾ ਸੂਆ, ਸਵੇਰੇ ਰਾਤ ਦੀ ਸੂਈ ਵੇ ਕਿਤੇ ਇਹ। ਤੇ ਚੋਣ ਚਵਾ ਬਾਈ ਜੀ ਇੱਕ ਨੰਬਰ ਆ ਜਮਾ।
ਮੈਂ ਕਹਿੰਦਾ ਇੱਕ ਨੰਬਰ, ਕਿੱਥੇ ਮਰਜੀ ਭਾਵਾਂ ਕਿੱਥੇ ਮਰਜੀ ਖੜਾ ਕੇ ਬੈਠ।
ਠੀਕ ਹੈ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ ਨਹੀਂ।
ਹਾਂ, ਜਮੇ ਹੀ ਨਹੀਂ ਕੋਈ ਆਇਆ ਜਾਂ ਹੈ ਹੀ ਨਹੀਂ।
ਠੀਕ ਹੈ, ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ।
ਲੈ ਜਮਾਂ ਠੰਡੀ ਆ, ਭਾਵੇਂ ਥੱਲੇ ਬਹਿ ਜਾ। ਲੈ ਲੈ ਢਿੱਲੋਂ, ਲੈ ਲੈ।
ਠੀਕ ਆ, ਬੱਚਾ ਪਾਸੇ ਹੋਵੇ ਜਿੱਥੇ ਮਰਜ਼ੀ ਧਾਰਾ ਮਾਰ ਚਲੋ।
ਮੈਂ ਕਹਿੰਦਾ ਯਾਰ ਕਿੱਥੇ ਜੇ ਸਵਾਲ ਹੀ ਨਹੀਂ ਫਾਇਦਾ। ਲੈ
ਠੀਕ ਹੈ, ਮਤਲਬ ਧਾਰਾ ਧੂਰਾ ਜਮਾ ਇੱਕ ਨੰਬਰ ਆ ਹਨਾ।
ਹਾਂ, ਮੈਨੂੰ ਤਾਂ ਚੱਲ ਚੋਂਦੇ ਚੂੰਦੇ ਨਹੀਂ, ਸਾਡੇ ਤਾਂ ਬੁੜੀਆਂ ਹੀ ਚੋਂਦੀਆਂ ਢਿੱਲੋਂ।
ਠੀਕ ਹੈ, ਮਤਲਬ ਚੋਣ ਚਵਾ ਜੀ ਇੱਕ ਨੰਬਰ ਆ।
ਤੇ ਮੈਂ ਕਹਿੰਦਾ ਇੱਕ ਨੰਬਰ ਯਾਰ, ਤਸੱਲੀ ਆ ਇਹ
ਸੋ ਵੀਰੋ ਥਣ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਤੇ ਬਾਕੀ ਕੱਲੇ ਸਿੰਗ ਆ, ਠੰਡੀ ਸੀਲ ਬਰਫ ਵਰਗੀ ਆ।
ਪੂਰੀ ਵਾਰ।
ਬਾਈ ਤੇਈ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ। ਅੱਗੇ ਆਪਾਂ ਦੋ ਬੱਕਰੀਆਂ ਦੇਖੀ ਜਾਂਦੇ ਆ।
ਹਾਂ, ਦੋ ਬੱਕਰੀਆਂ ਗਾਂਹਲੇ ਮਹੀਨੇ ਸੌਣੀਆਂ, ਚਾਰ ਚਾਰ ਮਹੀਨੇ ਦੀਆਂ ਗੱਭ।
ਠੀਕ ਹੈ, ਇਹ ਕਿਹੜੇ ਕਿਹੜੇ ਸੂਏ ਸੂਣੀਆਂ ਹੈਗੀਆਂ?
ਇਹ ਇਹ ਆ ਦੂਜੇ ਆ ਪਹਿਲਣ, ਆਹ ਪਲੂਣਾ।
ਠੀਕ ਆ, ਉਹ ਪਲੂਣ ਸੂਣੀ ਆ। ਇਹਨਾਂ ਦੇ ਰੇਟ ਰੱਖਿਆ ਆਪਾਂ?
ਇਹ ਦੋਨਾਂ ਜੋੜੇ ਚਾਲੀ ਹਜ਼ਾਰ ਦਾ ਦੇਣਾ ਹੈ।
ਤੇ ਗੱਭਣਾ ਚੈੱਕ ਦੀ ਗਾਰੰਟੀ ਹੈ?
ਹਾਂ, ਸੂਣ ਵਾਲੀਆਂ ਅਗਲੇ ਮਹੀਨੇ ਸੂਪਣੇ, ਗਾਰੰਟੀ ਆਪਾਂ।
ਠੀਕ ਹੈ, ਚਾਲੀ ਹਜ਼ਾਰ ਦੀਆਂ, ਤੇ ਵੱਛੀ ਦੇ ਦਾਂਗੇ ਸੱਤਰ ਚੋਂ, ਮਾਨਤਾਨ ਹੋ ਜਾਊਗਾ।
ਹਾਂ ਹਾਂ, ਮਾਨਤਾਨ ਕਰ ਦਾਂਗੇ ਭਰਾ।
ਮਗਰ ਉਹਦਾ ਬੱਚਾ ਆ ਗਿਆ।
ਹਾਂ, ਬਸ ਆ ਗਿਆ।
ਪਿੰਡ ਝੋਲਡਾ, ਜ਼ਿਲ੍ਹਾ ਲੁਧਿਆਣਾ, ਰਾਏਕੋਟ ਦੇ ਕੋਲੇ ਆ ਗਿਆ ਪਿੰਡ ਇਹ। ਮੋਬਾਈਲ ਨੰਬਰ ਬੋਲ ਦੀ ਦੁਬਾਰੇ ਆਪਣਾ।
ਅਠਾਨਵੇਂ ਅੱਠ ਤਿਰਾਸੀ ਸੋਲਾਂ ਇੱਕ ਛਿਆਲੀ।
ਜੇਰ ਵਗੈਰਾ ਜਮਾ ਕੰਮ ਡਾਨਾ ਹਨਾ।
ਹਾਂ, ਡਨ ਆ ਵੀਰੇ।
ਕਹਿੰਦਾ ਆਪਾਂ ਬਾਈ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ, ਤੇ ਨਿਆਣਾ ਪਾਉਣਾ ਪਾਉਣ ਨਹੀਂ ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ ਵੀਰੇ। ਉਹ ਤਾਂ ਕਿੱਥੇ ਮਰਜੀ ਹੁਣ ਤੇਰੇ ਸਾਹਮਣੇ ਦਿਖਾ ਤਾਂ ਦਿੱਤੀ ਬੈਠ ਕੇ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।